ਅਬੋਹਰ ਦੇ ਨੇੜੇ ਇੱਕ ਪਿੰਡ ਦੇ ਵਿੱਚ ਦਸ ਵਜੇ ਦਾ ਸਮਾਂ ਸੀ। ਰਾਗੀ ਸਿੰਘ ਅੱਜ ਕਿਸੇ ਦੀਆਂ ਵਿਆਹ ਦੀਆਂ ਲਾਵਾਂ ਪੜ੍ਹ ਰਹੇ, ਲੇਕਿਨ ਅੱਜ ਇੱਥੇ ਇੱਕ ਵੱਖਰਾ ਹੀ ਵਿਆਹ ਹੋਣ ਜਾ ਰਿਹਾ ਸੀ। ਇੱਕ ਸੱਤਰ ਸਾਲ ਦਾ ਬਜ਼ੁਰਗ ਬਾਪੂ ਅਤੇ ਇੱਕ ਚੌਦਾਂ ਪੰਦਰਾਂ ਸਾਲ ਦੀ ਮੁਟਿਆਰ ਕੁੜੀ ਆਪਸ ਦੇ ਵਿੱਚ ਵਿਆਹ ਕਰਵਾ ਰਹੇ ਸੀ। ਕੋਲ ਖੜੇ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਸੀ ਕਿ ਸਰਬਜੀਤ ਸਿੰਘ ਨੂੰ ਰੱਬ ਨੇ ਇੰਨੀ ਜ਼ਮੀਨ ਜਾਇਦਾਦ ਬਖਸ਼ੀ ਹੈ, ਜੇਕਰ ਥੋੜਾ ਦਿਮਾਗ ਅਤੇ ਸ਼ਰਮ ਵੀ ਦੇ ਦਿੰਦਾ ਤਾਂ ਅੱਜ ਇਹ ਦਿਨ ਨਾ ਦੇਖਣਾ ਪੈਣਾ। ਲੋਕ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਸੀ। ਉਦੋਂ ਹੀ ਪਿੰਡ ਦੇ ਸਰਪੰਚ ਦੇ ਨਾਲ ਦੋ ਮੁੰਡੇ ਬੜੇ ਗੁੱਸੇ ਦੇ ਵਿੱਚ ਦਰਬਾਰ ਸਾਹਿਬ ਦੇ ਅੰਦਰ ਆਉਂਦੇ ਨੇ ਅਤੇ ਅਚਾਨਕ ਇੱਕਦਮ ਚੱਲ ਰਹੀਆਂ ਲਾਵਾਂ ਨੂੰ ਰੋਕਣ ਦਾ ਇਸ਼ਾਰਾ ਕਰ ਦਿੰਦੇ। ਲੇਕਿਨ ਉਦੋਂ ਤੱਕ ਵਿਆਹ ਦੀਆਂ ਰਸਮਾਂ ਪੂਰੀਆਂ ਹੋ ਚੁੱਕੀਆਂ ਸੀ। ਸਰਬਜੀਤ ਸਿੰਘ ਬਿਨਾਂ ਕਿਸੇ ਦੀ ਗੱਲ ਸੁਣੇ ਗੁਰੂ ਮਹਾਰਾਜ ਦੇ ਅੱਗੇ ਮੱਥਾ ਟੇਕਦੇ ਪਏ ਸੀ ਅਤੇ ਆਪਣੀ ਵਹੁਟੀ ਦੇ ਨਾਲ ਬਾਹਰ ਖੜੀ ਫੁੱਲਾਂ ਦੇ ਨਾਲ ਸਜੀ ਹੋਈ ਗੱਡੀ ਦੇ ਵਿੱਚ ਜਾ ਕੇ ਬੈਠ ਜਾਂਦੇ ਨੇ। ਜਿਵੇਂ ਹੀ ਸਰਬਜੀਤ ਸਿੰਘ ਆਪਣੇ ਘਰ ਪਹੁੰਚਦਾ ਆ ਤਾਂ ਉੱਥੇ ਉਹਨਾਂ ਦਾ ਸਵਾਗਤ ਕਰਨ ਵਾਲਾ ਕੋਈ ਨਹੀਂ ਸੀ, ਬਲਕਿ ਜਿਵੇਂ ਹੀ ਗੇਟ ਤੇ ਪਹੁੰਚਿਆ ਤਾਂ ਉਹਨਾਂ ਦਾ ਸਮਾਨ ਪਹਿਲਾਂ ਹੀ ਘਰ ਤੋਂ ਬਾਹਰ ਸੁੱਟਿਆ ਪਿਆ ਸੀ। ਉਹਦੇ ਪੁੱਤ ਤੇ ਨੂੰਹਾਂ ਗੇਟ ਤੇ ਆ ਕੇ ਕਹਿੰਦੇ ਹਨ, ਤੁਸੀਂ ਸਾਡੀ ਪੂਰੇ ਪਿੰਡ ਦੇ ਵਿੱਚ ਬੇਇੱਜ਼ਤੀ ਕਰਵਾ ਦਿੱਤੀ ਹੈ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਇਹ ਕੋਈ ਉਮਰ ਹੈ ਵਿਆਹ ਵਾਲੀ? ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ ਦੱਸਾਂਗੇ ਤੁਹਾਨੂੰ ਕੱਲੀ ਕੱਲੀ ਗੱਲ, ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੁਹਾਡਾ ਸਮਾਂ ਬਹੁਤਾ ਨਾ ਲੈਂਦੇ ਹੋਏ ਕਰਦੇ ਹਾਂ ਜੀ video ਨੂੰ ਸ਼ੁਰੂ। ਕਹਾਣੀ ਸ਼ੁਰੂ ਹੁੰਦੀ ਹੈ ਜੀ ਅਬੋਹਰ ਦੇ ਇੱਕ ਪਿੰਡ ਤੋਂ, ਜਿੱਥੇ ਇੱਕ ਸਰਬਜੀਤ ਸਿੰਘ ਨਾਮ ਦਾ ਵਿਅਕਤੀ, ਜੋ ਕਿ ਪਿੰਡ ਦੇ ਵਿੱਚੋਂ ਕਾਫੀ ਵੱਡਾ ਉੱਚੇ ਕੱਦ ਦਾ ਸੀ, ਭਾਵ ਕਿ ਉਹਦੇ ਕੋਲੇ ਬਹੁਤ ਵੱਡੀ ਜ਼ਮੀਨ ਜਾਇਦਾਦ ਸੀ, ਬਹੁਤ ਸਾਰੀ ਪ੍ਰਾਪਰਟੀ ਸੀ ਤੇ ਜ਼ਮੀਨ ਦਾ ਮਾਲਕ ਸੀ। ਕਹਿਣ ਤੋਂ ਭਾਵ ਕਿ ਉਸਦੇ ਵਿੱਚ ਮੁਰੱਬਿਆਂ ਦੇ ਕੋਲ ਉਸਦੇ ਜਿਹੜੀ ਜ਼ਮੀਨ ਸਾਰੀ ਮੌਜੂਦ ਸੀ। ਪੂਰਾ ਵਧੀਆ ਪਰਿਵਾਰ ਸੀ ਤੇ ਉਸਦੇ ਤਿੰਨ ਮੁੰਡੇ ਸਨ ਤੇ ਤਿੰਨੋਂ ਹੀ ਮੁੰਡੇ ਵਿਆਹੇ ਹੋਏ ਸੀ। ਸੋ ਜਿਹੜੀ ਲੜਕੀ ਹੈ ਘਰ ਦੇ ਵਿੱਚ ਉਹ ਕੋਈ ਨਹੀਂ ਸੀ, ਤਿੰਨੋਂ ਮੁੰਡੇ ਹੀ ਮੁੰਡੇ ਸੀ। ਸਰਬਜੀਤ ਸਿੰਘ ਬਹੁਤ ਜ਼ਿਆਦਾ ਖੁਸ਼ ਸੀ ਕਿਉਂਕਿ ਤਿੰਨੋਂ ਮੁੰਡੇ ਜਿਹੜੇ ਸੀ ਉਹ ਵਿਆਹ ਚੁੱਕਿਆ ਸੀ ਤੇ ਪਿੰਡ ਦੇ ਵਿੱਚ ਵੀ ਵਧੀਆ ਉਸਦਾ ਉੱਚਾ ਰੁਤਬਾ ਸੀ ਤੇ ਆਖਰ ਪੈਸੇ ਦੀ ਵੀ ਕੋਈ ਜਿਹੜੀ ਹੈ ਦਿੱਕਤ ਪਰੇਸ਼ਾਨੀ ਨਹੀਂ ਸੀ। ਸੋ ਆਖਰ ਕਈ ਵਾਰੀ ਪਿੰਡ ਦੇ ਵਿੱਚ ਕੋਈ ਵੀ ਕੰਮ ਹੁੰਦਾ ਤਾਂ ਸਾਰੇ ਪਹਿਲਾਂ ਆ ਕੇ ਸਰਬਜੀਤ ਸਿੰਘ ਦੀ ਸਲਾਹ ਲੈਂਦੇ, ਸਾਰੇ ਹੀ ਪਹਿਲਾਂ ਸਰਬਜੀਤ ਸਿੰਘ ਨੂੰ ਆ ਕੇ ਪੁੱਛਦੇ ਤੇ ਬਾਅਦ ਵਿੱਚ ਸਾਰੇ ਕੰਮ ਕਰਦੇ। ਅਗਰ ਸਰਬ ਸਾਂਝੇ ਤੌਰ ਤੇ ਜੇਕਰ ਕੋਈ ਵੀ ਕੰਮ ਹੁੰਦਾ ਸੀ ਤਾਂ ਪਹਿਲਾਂ ਸਰਬਜੀਤ ਸਿੰਘ ਨੂੰ ਪੁੱਛਿਆ ਜਾਂਦਾ ਸੀ। ਪੰਚਾਇਤ ਦਾ ਵੀ ਜੇਕਰ ਕੋਈ ਕੰਮ ਹੁੰਦਾ ਸੀ, ਪਹਿਲਾਂ ਸਰਬਜੀਤ ਸਿੰਘ ਨੂੰ ਪੁੱਛਦੇ, ਉਸ ਤੋਂ ਬਾਅਦ ਹੀ ਸਾਰੇ ਕੰਮ ਹੁੰਦੇ। ਤੇ ਆਖਰ ਜੇਕਰ ਪਿੰਡ ਦੇ ਵਿੱਚ ਇਲੈਕਸ਼ਨ ਹੁੰਦੇ, ਜੇ ਕੋਈ ਸਰਪੰਚ ਚੁਣਨਾ ਤੇ ਜਿਸ ਨੂੰ ਥਾਪੀ ਦੇ ਦਿੰਦਾ ਸਰਬਜੀਤ ਸਿੰਘ, ਉਹੀ ਪਿੰਡ ਦਾ ਸਰਬਸੰਮਤੀ ਨਾਲ ਸਰਪੰਚ ਬਣ ਜਾਂਦਾ ਸੀ। ਐਡਾ ਵੱਡਾ ਰੁਤਬਾ ਜਿਹੜਾ ਸੀ ਸਰਬਜੀਤ ਸਿੰਘ ਦਾ ਆਪਣੇ ਪਿੰਡ ਦੇ ਵਿੱਚ ਮੌਜੂਦ ਸੀ। ਸੋ ਸਰਬਜੀਤ ਸਿੰਘ ਇੰਨਾ ਜ਼ਿਆਦਾ ਖੁਸ਼ ਸੀ ਕਾਫੀ ਸਾਲ ਜਿਹੜੇ ਸੀ ਲੰਘ ਚੁੱਕੇ ਸੀ ਉਹ ਆਪਣੀ ਪਤਨੀ ਨਾਲ, ਕਿਉਂਕਿ ਉਸਦੀ ਜਿਹੜੀ ਉਮਰ ਹੈ, ਉਮਰ ਉਸਦੀ ਸੱਠ ਤੋਂ ਉੱਪਰ ਹੋ ਚੁੱਕੀ ਸੀ ਤੇ ਉਸਦੇ ਘਰ ਵਾਲੀ ਵੀ ਜਿਹੜੀ ਹੈ ਬਿਮਾਰ ਰਹਿੰਦੀ ਸੀ। ਤੇ ਹੁਣ ਜਿਵੇਂ ਕਹਿੰਦੇ ਹੁੰਦੇ ਨੇ ਕਿ ਆਪਣੀ ਔਲਾਦ ਦਾ ਪਤਾ ਹੁੰਦਾ ਹੈ, ਪਰ ਜਦੋਂ ਬੇਗਾਨਾ ਖੂਨ ਘਰ ਦੇ ਵਿੱਚ ਆ ਜਾਏ ਤੇ ਉਦੋਂ ਫਿਰ ਘਰ ਦੇ ਜਿਹੜੇ ਹਾਲਾਤ ਨੇ ਉਹ ਬਦਲ ਹੀ ਜਾਂਦੇ ਨੇ। ਹੁਣ ਘਰ ਦੇ ਵਿੱਚ ਜਿਹੜੀਆਂ ਤਿੰਨ ਨੂੰਹਾਂ ਸਨ, ਉਹ ਆਪੋ ਆਪਣੇ ਵੱਖਰੇ ਸੁਭਾਅ ਦੀਆਂ ਸਨ, ਜੋ ਕਿ ਆਪਣੇ ਸੱਸ ਸਹੁਰੇ ਨੂੰ ਬਿਲਕੁਲ ਨਹੀਂ ਸੀ ਜਰਦੀਆਂ ਤੇ ਉਹਨਾਂ ਦਾ ਬਿਲਕੁਲ ਖਿਆਲ ਨਹੀਂ ਸੀ ਰੱਖਦੀਆਂ। ਤੋ ਆਖਰਕਾਰ ਉਹ ਆਪਣੇ ਸੱਸ ਸਹੁਰੇ ਨੂੰ ਇੱਦਾਂ ਸਮਝਦੀਆਂ ਸੀ ਵੀ ਜੇਕਰ ਇਹ ਕਿਤੇ ਦੂਰ ਹੀ ਚਲੇ ਜਾਣ ਤਾਂ ਚੰਗੀ ਗੱਲ ਹੈ। ਗੱਲ-ਗੱਲ ਤੇ ਆਪਣੀ ਸੱਸ ਨਾਲ ਸਿੰਗ ਫਸਾਉਣੇ, ਉਹਨਾਂ ਨੂੰ ਟੌਂਟ ਕਰਨਾ ਤੇ ਕਦੇ ਕਹਿ ਦੇਣਾ ਦਾਲ ਦੇ ਵਿੱਚ ਘਿਓ ਕਿਉਂ ਪਾਇਆ, ਕਦੇ ਕਹਿ ਦੇਣਾ ਤੁਸੀਂ ਭਾਂਡੇ ਨਹੀਂ ਮਾਂਜਦੇ, ਕਦੇ ਆਪਣੀ ਸੱਸ ਨੂੰ ਕਹਿ ਦੇਣਾ ਤੂੰ ਕੰਮ ਨਹੀਂ ਕਰਦੀ, ਤੂੰ ਕੱਪੜੇ ਨਹੀਂ ਧੋਂਦੀ, ਤੂੰ ਇੰਝ ਨਹੀਂ ਕਰਨਾ, ਤੂੰ ਇਹ ਨਹੀਂ ਕਰਦਾ। ਪਰ ਹਰ ਵਾਰੀ ਸਰਬਜੀਤ ਸਿੰਘ ਦੇ ਘਰ ਵਾਲੀ ਇਹ ਸੋਚ ਕੇ ਚੁੱਪ ਕਰ ਜਾਂਦੀ ਵੀ ਜੇਕਰ ਮੁੰਡਿਆਂ ਨੂੰ ਦੱਸਿਆ ਤੇ ਬਹੂਆਂ ਦੇ ਨਾਲ ਉਹ ਲੜਨਗੇ, ਇਹਨਾਂ ਨੂੰ ਕੁੱਟਣਗੇ, ਘਰ ਦੇ ਵਿੱਚ ਕਲੇਸ਼ ਪਏਗਾ। ਸੋ ਸਿਆਣੇ ਬੰਦੇ ਦਾ ਫਰਜ਼ ਹੁੰਦਾ ਹੈ ਕਿ ਉਹ ਗੱਲ ਨੂੰ ਦਬਾਵੇ, ਨਾ ਕਿ ਚੜ੍ਹਾਵੇ। ਸੋ ਆਖਰਕਾਰ ਇਸ ਕਰਕੇ ਉਹ ਚੁੱਪ ਹੀ ਕਰ ਜਾਂਦੇ, ਕੁਝ ਵੀ ਨਾ ਬੋਲਦੇ। ਤੇ ਉਹ ਇੱਥੋਂ ਤੱਕ ਸਰਬਜੀਤ ਸਿੰਘ ਨੂੰ ਵੀ ਕੁਝ ਨਾ ਦੱਸਦੀ ਕਿ ਬਹੂਆਂ ਮੇਰੇ ਨਾਲ ਇੰਜ ਕਰਦੀਆਂ ਨੇ। ਪਰ ਹੁਣ ਹੌਲੀ ਹੌਲੀ ਜਿਵੇਂ ਕਿ ਬੰਦਾ ਸਮਝਦਾਰ ਹੁੰਦਾ ਹੈ, ਉਹ ਤੇ ਸਮਝ ਹੀ ਜਾਂਦਾ ਵੀ ਆਖਰ ਕੀ ਚੱਲ ਰਿਹਾ। ਹੁਣ ਸਰਬਜੀਤ ਸਿੰਘ ਵੀ ਸਮਝ ਹੀ ਰਿਹਾ ਸੀ ਵੀ ਆਖਰ ਘਰ ਦੇ ਵਿੱਚ ਕੀ ਚੱਲ ਰਿਹਾ ਹੈ, ਕੀ ਗੱਲਬਾਤ ਹੋ ਰਹੀ ਹੈ, ਕਿਸ ਤਰ੍ਹਾਂ ਦਾ ਮਾਹੌਲ ਹੈ। ਸਰਬਜੀਤ ਸਿੰਘ ਸਾਰਾ ਕੁਝ ਜਾਣ ਰਿਹਾ ਸੀ, ਪਰ ਉਹ ਆਪਣੀ ਪਤਨੀ ਦੇ ਨਾਲ ਗੱਲ ਖੁੱਲ੍ਹ ਕੇ ਕਰਨ ਤੋਂ ਹਮੇਸ਼ਾ ਹੀ ਘਬਰਾ ਜਾਂਦਾ ਸੀ। ਪਰ ਇਸ ਕਰਕੇ ਉਹ ਚੁੱਪ ਰਹਿੰਦਾ ਸੀ ਵੀ ਅੱਜ ਸਾਡੀ ਜਿਹੜੀ ਉਮਰ ਹੈ ਦੋ ਚਾਰ ਸਾਲ ਨੇ, ਉਹ ਵਧੀਆ ਸੁਖਾਲੇ ਤੇ ਵਧੀਆ ਢੰਗ ਨਾਲ ਲੰਘ ਜਾਣ ਤੇ ਕਾਹਨੂੰ ਅਸੀਂ ਜਿਹੜੀ ਹੈ ਬਹੂਆਂ ਦੇ ਨਾਲ ਲੜਾਈ ਕਰੀਏ। ਭਾਵੇਂ ਕਿ ਸਾਰੇ ਕਾਸੇ ਦੇ ਮਾਲਕ ਆਪ ਸਨ, ਪਰ ਫਿਰ ਵੀ ਉਹ ਆਪਣੀਆਂ ਬਹੂਆਂ ਦੇ ਨਾਲ ਇੱਦਾਂ ਪਿਆਰ ਨਾਲ ਰਹਿਣਾ ਚਾਹੁੰਦੇ ਸੀ, ਪਰ ਉਹਨਾਂ ਦੀਆਂ ਜਿਹੜੀਆਂ ਨੂੰਹਾਂ ਸੀ ਉਹਨਾਂ ਨਾਲ ਬਿਲਕੁਲ ਵੀ ਪਿਆਰ ਨਾਲ ਨਹੀਂ ਸੀ ਕੱਟਣਾ ਚਾਹੁੰਦੀਆਂ। ਸੋ ਹਰ ਵਾਰੀ ਜੇ ਕਿਤੇ ਮਾੜਾ ਮੋਟਾ ਕੰਮ ਕਹਿ ਦਿੰਦੇ ਤੇ ਉਹਨਾਂ ਦੀ ਸੱਸ ਜਿੰਨਾ ਕੁ ਬਣਦਾ ਓਨਾ ਕੁ ਕਰਦੀ, ਜੇ ਕੋਈ ਨਾ ਕਰਦੀ ਤੇ ਉਹ ਕਹਿ ਦਿੰਦੀਆਂ ਕਿ ਇਹ ਤੇ ਕੰਮ ਨਹੀਂ ਕਰਦੀ। ਤੇ ਸਰਬਜੀਤ ਸਿੰਘ ਕਈ ਵਾਰੀ ਆਪਣੀਆਂ ਲ- ਨੂੰਹਾਂ ਨੂੰ ਕਹਿ ਵੀ ਦਿੰਦਾ ਕਿ ਭਾਈ ਹੁਣ ਇਹ ਤੋਂ ਕੰਮ ਨਹੀਂ ਬਣਦਾ, ਤੇ ਇਹਨੂੰ ਆਰਾਮ ਕਰਨ ਦਿਆ ਕਰਨ ਦਾ। ਨੂੰਹਾਂ ਅੱਗੋਂ ਟੌਂਟ ਕਰਦੀਆਂ ਕਿ ਇਹਨੂੰ ਆਪਣੇ ਗੋਡੇ ਨਾਲ ਬੰਨ੍ਹ ਕੇ ਰੱਖ ਲਓ, ਨਵੇਂ ਵਿਆਹਿਆ ਵਾਂਗੂ ਤੁਸੀਂ ਚੋਜ ਕਰਦੇ ਹੋ, ਤੁਸੀਂ ਇੱਦਾਂ ਕਰਦੇ ਹੋ ਵੀ ਜਿਵੇਂ ਤੁਹਾਡਾ ਕੱਲ੍ਹ ਹੀ ਵਿਆਹ ਹੋਇਆ ਹੋਵੇ, ਤੇ ਜੇ ਇਹ ਕੰਮ ਨਹੀਂ ਕਰੂਗੀ ਤੇ ਫਿਰ ਅਸੀਂ ਇਹ ਤੋਂ ਕੀ ਕਰਾਉਣਾ। ਬਹੂਆਂ ਇੱਥੋਂ ਤੱਕ ਜਿਹੜੀ ਗੱਲ ਹੈ ਉਹ ਕਹਿ ਦਿੰਦੀਆਂ ਨੇ। ਤੋ ਜਿਹੜਾ ਸਰਬਜੀਤ ਸਿੰਘ ਸੀ ਉਹ ਬਹੁਤ ਜ਼ਿਆਦਾ ਦੁਖੀ ਹੋ ਜਾਂਦਾ, ਪਰ ਉਹ ਮੋੜ ਕੇ ਕਦੇ ਗੱਲ ਨਹੀਂ ਸੀ ਕਹਿੰਦਾ। ਉਹ ਚਾਹੁੰਦਾ ਸੀ ਵੀ ਚਲੋ ਕੋਈ ਗੱਲ ਨਹੀਂ, ਬੱਚੀਆਂ ਨੇ ਨਾ ਸਮਝ ਨੇ, ਇਹਨਾਂ ਨਾਲ ਕਾਹਦਾ ਮੱਥਾ ਮਾਰਨਾ, ਕਾਹਦੀਆਂ ਗੱਲਾਂ ਕਰਨੀਆਂ, ਕੋਈ ਗੱਲ ਨਹੀਂ, ਤੇ ਇਹ ਅੱਜ ਕਹਿ ਰਹੀਆਂ ਨੇ, ਕੱਲ੍ਹ ਨੂੰ ਇਹਨਾਂ ਨੂੰ ਸਮਝ ਆ ਜਾਏਗੀ, ਕੋਈ ਗੱਲ ਨਹੀਂ। ਉਹ ਹਮੇਸ਼ਾ ਇਸ ਗੱਲ ਨੂੰ ਲੈ ਕੇ ਚੁੱਪ ਕਰ ਜਾਂਦਾ, ਕਦੇ ਵੀ ਨਾ ਬੋਲਦਾ, ਹਮੇਸ਼ਾ ਹੀ ਉਹ ਇਸ ਗੱਲ ਤੋਂ ਜਿਹੜਾ ਹੈ ਕਲੇਸ਼ ਤੋਂ ਡਰ ਜਾਂਦਾ ਤੇ ਚੁੱਪ ਵੱਟ ਲੈਂਦਾ ਸੀ। ਪਰ ਆਖਰਕਾਰ ਹੁਣ ਇਹਦੀ ਗੱਲ ਹੈ ਉਹ ਇਹ ਹੈ ਕਿ ਸਿਆਣਾ ਬੰਦਾ ਜਿਹੜਾ ਹੈ ਉਹ ਹਮੇਸ਼ਾ ਲੜਾਈ ਤੋਂ ਡਰਦਾ ਹੁੰਦਾ ਹੈ, ਹਮੇਸ਼ਾ ਉਹ ਘਬਰਾ ਜਾਂਦਾ ਵੀ ਕੋਈ ਗੱਲ ਨਹੀਂ, ਆਪਾਂ ਨੂੰ ਕੀ ਲੋੜ ਹੈ, ਆਪਾਂ ਕਿਉਂ ਕਿਸੇ ਨਾਲ ਲੜਾਈ ਕਰੀਏ, ਵਾਧੂ ਦੀ ਜਿਹੜੀ ਲੜਾਈ ਹੈ ਉਹ ਕਿਉਂ ਹੋਵੇ। ਹਮੇਸ਼ਾ ਹੀ ਸਿਆਣਾ ਬੰਦਾ ਚੁੱਪ ਕਰਦਾ। ਪਰ ਆਖਰਕਾਰ ਇੱਕ ਦਿਨ ਬਹੁਤ ਜ਼ਿਆਦਾ ਜ਼ਿਆਦਤੀ ਹੋਈ, ਜਦੋਂ ਕਿ ਨੂੰਹਾਂ ਆਪਣੀ ਸੱਸ ਨਾਲ ਲੜ ਪੈਂਦੀਆਂ ਨੇ, ਸਰਬਜੀਤ ਸਿੰਘ ਦੇ ਘਰਵਾਲੀ ਨਾਲ ਲੜ ਪੈਂਦੀਆਂ ਨੇ ਕਿਸੇ ਕੰਮ ਨੂੰ ਲੈ ਕੇ। ਸਰਬਜੀਤ ਸਿੰਘ ਆਪਣੇ ਘਰਵਾਲੀ ਨੂੰ ਕਹਿੰਦਾ ਕਿ ਤਿੰਨੋਂ ਮੁੰਡਿਆਂ ਨੂੰ ਇਹ ਗੱਲ ਜ਼ਰੂਰ ਦੱਸ, ਉਹਨਾਂ ਨੂੰ ਵੀ ਪਤਾ ਲੱਗੇ। ਤੋ ਤਿੰਨੋਂ ਮੁੰਡਿਆਂ ਦੇ ਨਾਲ ਜਿਹੜੀ ਗੱਲ ਕੀਤੀ ਜਾਂਦੀ ਹੈ, ਤਿੰਨੋਂ ਮੁੰਡੇ ਕਹਿੰਦੇ ਆ ਵੀ ਮਾਤਾ ਜੀ ਤੁਹਾਨੂੰ ਕੰਮ ਕਰਨ ਨੂੰ ਕੌਣ ਕਹਿੰਦਾ, ਤੁਸੀਂ ਕੰਮ ਬਿਲਕੁਲ ਨਾ ਕਰੋ। ਉਹ ਆਪਣੇ ਘਰ ਵਾਲੀਆਂ ਨੂੰ ਕਹਿੰਦੇ ਨੇ ਬਿਲਕੁਲ ਇਹਨਾਂ ਨੂੰ ਕੰਮ ਨਹੀਂ ਕਹਿਣਾ ਹੈ, ਜੇ ਕੰਮ ਇਹਨਾਂ ਨੂੰ ਕਹੋਗੇ ਤਾਂ ਸਾਡੇ ਤੋਂ ਬੁਰਾ ਕੋਈ ਨਹੀਂ। ਬਹੂਆਂ ਇੱਕਦਮ ਚੁੱਪ ਕਰ ਜਾਂਦੀਆਂ ਨੇ, ਸ਼ਾਂਤ ਹੋ ਜਾਂਦੀ ਤੇ ਉਹ ਬਿਲਕੁਲ ਵੀ ਫਿਰ ਆਪਣੇ ਸੱਸ ਸਹੁਰੇ ਨੂੰ ਤੰਗ ਨਹੀਂ ਕਰਦੀਆਂ। ਉਸ ਤੋਂ ਬਾਅਦ ਕੁਝ ਸਮਾਂ ਜਿਹੜਾ ਹੈ ਉਹ ਲੰਘ ਜਾਂਦਾ ਹੈ, ਕੁਝ ਕੁ ਸਮਾਂ ਜਿਹੜਾ ਹੈ ਬੀਤਦਾ ਹੈ, ਸਮਾਂ ਆਪਣੀ ਚਾਲੇ ਤੁਰਦਾ ਹੈ ਤੇ ਚਲਦਿਆਂ ਚਲਦਿਆਂ ਜਿਹੜੀ ਸਰਬਜੀਤ ਸਿੰਘ ਦੇ ਘਰਵਾਲੀ ਹੁੰਦੀ ਹੈ ਉਹਦੀ ਮੌਤ ਹੋ ਜਾਂਦੀ ਹੈ ਤੇ ਉਹ ਇਸ ਸੰਸਾਰ ਤੋਂ ਕੂਚ ਕਰ ਜਾਂਦੀ ਹੈ। ਤੇ ਉਸ ਤੋਂ ਬਾਅਦ ਸਰਬਜੀਤ ਸਿੰਘ ਜਿਹੜਾ ਹੈ ਉਹ ਇਕੱਲਾ ਰਹਿ ਜਾਂਦਾ ਹੈ ਤੇ ਜਿੱਥੇ ਕਿ ਹੁਣ ਨੂੰਹਾਂ ਦੇ ਨਾਲ ਇੱਕ ਇਕੱਲਾ ਬੰਦਾ ਕਿਵੇਂ ਗੱਲ ਕਰੇ। ਹੁਣ ਨੂੰਹਾਂ ਵੀ ਉਹਦੀ ਪਰਵਾਹ ਕਰਨੀਆਂ ਛੱਡ ਗਈਆਂ ਸੀ। ਪਹਿਲਾਂ ਤੇ ਚਲੋ ਉਸਦੇ ਆਪਣੇ ਘਰ ਸੀ, ਉਸ ਨੂੰ ਰੋਟੀ ਪਾਣੀ ਟਾਈਮ ਤੇ ਦਿੰਦੀ, ਕੱਪੜਾ ਲੀੜਾ ਉਸਦਾ ਧੋਂਦੀ ਕਰਦੀ, ਸਾਰਾ ਕੁਝ ਜਿਹੜਾ ਉਸਦਾ ਦੇਖਦੀ, ਦਵਾਈ ਬੂਟੀ ਅਗਰ ਟਾਈਮ ਤੇ ਦੇ ਦਿੰਦੀ। ਪਰ ਹੁਣ ਨੂੰਹਾਂ ਸੀ ਉਹ ਆਪਣੇ ਸਹੁਰੇ ਦਾ ਕਿੱਥੋਂ ਕਰਦੀਆਂ ਸੀ। ਆਪਣੀ ਸੱਸ ਦੇ ਜਾਣ ਤੋਂ ਬਾਅਦ ਨੂੰਹਾਂ ਨੂੰ ਤੇ ਜਿਵੇਂ ਪੂਰੀ ਤਰ੍ਹਾਂ ਖੁੱਲ੍ਹ ਹੀ ਹੋ ਗਈ ਸੀ, ਉਹ ਇੱਕਦਮ ਜਿਵੇਂ ਆਜ਼ਾਦ ਹੋ ਗਈਆਂ ਸੀ, ਉਹਨਾਂ ਨੂੰ ਇਸ ਤਰ੍ਹਾਂ ਦਾ ਮਾਹੌਲ ਬਣ ਚੁੱਕਿਆ। ਤੋ ਆਖਰ ਹੁਣ ਸਮਾਂ ਕੀ ਬਣਿਆ, ਉਹਨਾਂ ਨੇ ਕੀ ਵੇਖਿਆ ਕਿ ਸਾਡਾ ਜਿਹੜਾ ਸਹੁਰਾ ਹੈ ਇਕੱਲਾ ਰਹਿ ਗਿਆ। ਜੇ ਕਿਤੇ ਸਰਬਜੀਤ ਸਿੰਘ ਬਾਹਰ ਫਿਰਦਾ ਰਹਿੰਦਾ ਤੇ ਕਦੇ ਰੋਟੀ ਖਵਾਤੀ, ਕਦੇ ਨਾ ਖਾਤੀ, ਕਦੇ ਨਹੀਂ ਪੁੱਛਣਾ ਕਦੇ ਤੁਸੀਂ ਰੋਟੀ ਖਾਧੀ ਬਾਪੂ ਜੀ ਜਾਂ ਨਹੀਂ ਖਾਧੀ, ਤਾਂ ਹਮੇਸ਼ਾ ਹੀ ਉਹਦੀ ਬੇਕਦਰੀ ਕਰਦੀਆਂ, ਕੱਪੜਾ ਲੀੜਾ ਵੀ ਨਾ ਧੋਂਦੀਆਂ। ਪਰ ਇਹ ਗੱਲ ਉਹ ਆਪਣੇ ਮੁੰਡਿਆਂ ਨੂੰ ਨਾ ਦੱਸਦਾ, ਹਮੇਸ਼ਾ ਚੁੱਪ ਵੱਟੀ ਰੱਖਦਾ। ਘੱਟੋ ਘੱਟ ਉਸਨੇ ਸਾਲ ਡੇਢ ਸਾਲ ਏਦਾਂ ਹੀ ਲੰਘਾ ਦਿੱਤਾ। ਸਾਲ ਡੇਢ ਸਾਲ ਥੋੜ੍ਹਾ ਨਹੀਂ ਹੁੰਦਾ, ਬਹੁਤ ਵੱਡਾ ਹੁੰਦਾ। ਤੇ ਸਰਬਜੀਤ ਸਿੰਘ ਚੁੱਪ ਵੱਟ ਕੇ ਚੱਲੀ ਜਾ ਰਿਹਾ ਸੀ। ਇੰਨੇ ਨੂੰ ਜਿਹੜਾ ਕਿ ਉਹਨਾਂ ਦੇ ਘਰ ਦੇ ਵਿੱਚ ਸੀਰੀ ਰੱਖਿਆ ਹੋਇਆ ਸੀ ਜੋ ਕਿ ਯੂਪੀ ਦਾ ਰਹਿਣ ਵਾਲਾ ਸੀ, ਤੇ ਉਸ ਦੀ ਵੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਜੋ ਸਾਰਾ ਕੰਮਕਾਰ ਵੇਖਦਾ ਸੀ ਸਰਬਜੀਤ ਸਿੰਘ ਉਸਦੇ ਨਾਲ ਆਪਣਾ ਸਾਰਾ ਦੁੱਖ ਸੁੱਖ ਕਰਦਾ ਸੀ, ਪਰ ਅੱਜ ਹੁਣ ਉਹ ਵੀ ਦੁੱਖ ਸੁੱਖ ਕਰਨ ਵਾਲਾ ਉਹਦੇ ਨਾਲ ਨਾ ਰਿਹਾ, ਤਾਂ ਉਹ ਵੀ ਇਸ ਸੰਸਾਰ ਤੋਂ ਚਲਿਆ ਗਿਆ ਸੀ। ਉਹਦਾ ਵੀ ਅੰਤਿਮ ਸੰਸਕਾਰ ਕੀਤਾ ਜਾਂਦਾ ਹੈ, ਸਾਰੀਆਂ ਰਸਮਾਂ ਕੀਤੀਆਂ ਜਾਂਦੀਆਂ ਨੇ। ਉਹਦੀ ਜਿਹੜੀ ਘਰਵਾਲੀ ਹੈ ਉਹ ਨਿਆਣੀ ਉਮਰ ਦੀ ਸੀ, ਤੋ ਆਖਰ ਹੁਣ ਉਸਦਾ ਅੱਗੇ ਪਿੱਛੇ ਕੋਈ ਵੀ ਨਹੀਂ ਸੀ ਤੇ ਉਹ ਸੋਚਦੀ ਹੈ ਵੀ ਸ਼ਾਇਦ ਹੁਣ ਮੇਰਾ ਅੱਗੇ ਪਿੱਛੇ ਕੋਈ ਨਹੀਂ ਹੈ, ਮੈਂ ਹੁਣ ਜਾਵਾਂ ਤੇ ਜਾਵਾਂ ਕਿੱਧਰ, ਮੇਰਾ ਤੇ ਹੁਣ ਕੋਈ ਵੀ ਨਹੀਂ ਰਿਹਾ ਕਿਉਂਕਿ ਮੇਰੇ ਘਰ ਵਾਲਾ ਸੀ ਉਹ ਵੀ ਇਸ ਸੰਸਾਰ ਤੋਂ ਕੂਚ ਕਰ ਚੁੱਕਿਆ ਹੈ। ਤੋ ਆਖਰ ਉਹ ਸੋਚਦੀ ਹੈ ਵੀ ਮੈਨੂੰ ਸਰਦਾਰ ਕੰਮ ਤੇ ਹੀ ਰੱਖ ਲਵੇ ਤੇ ਮੈਂ ਇਹ ਕੰਮ ਤੇ ਹੀ ਰਹਿ ਲਵਾਂ, ਤੇ ਕਿਉਂ ਨਾ ਮੇਰਾ ਹੁਣ ਜਿਹੜਾ ਗੁਜ਼ਾਰਾ ਹੈ ਚੱਲੀ ਜਾਏਗਾ, ਮੈਂ ਹੁਣ ਵਾਪਸ ਵੀ ਜਾਵਾਂਗੀ ਤੇ ਕਿਹਦੇ ਕੋਲ ਜਾਵਾਂਗੀ, ਕੋਈ ਉਹਦੇ ਕੋਲ ਹੋਰ ਇਸ ਤਰ੍ਹਾਂ ਦਾ ਉਪਚਾਰ ਨਹੀਂ ਸੀ। ਉਹ ਵੀ ਹੁਣ ਆਪਣਾ ਟਾਈਮ ਪਾਸ ਕਰਨ ਦੇ ਲਈ ਸਹਾਰਾ ਲੱਭ ਰਹੀ। ਕੁਝ ਕੁ ਜਿਹੜੇ ਮੋਤਬਾਰ ਬੰਦੇ ਸਨ ਉਹਨਾਂ ਨੇ ਇਸ ਗੱਲ ਨੂੰ ਰਾਜੀ ਕੀਤਾ ਵੀ ਕੋਈ ਗੱਲ ਨਹੀਂ, ਇਹਨੂੰ ਆਪਣੇ ਹੀ ਕੰਮ ਤੇ ਰੱਖ ਲਓ ਘਰ ਦੇ ਵਿੱਚ। ਹੁਣ ਸਰਬਜੀਤ ਸਿੰਘ ਸੋਚਦਾ ਵੀ ਕਦਰ ਤੇ ਮੇਰੀ ਨਹੀਂ ਹੈਗੀ, ਵੀ ਇਹਦੀ ਕਦਰ ਕਿੱਥੋਂ ਹੋਣੀ ਹੈ ਵਿਚਾਰੀ ਦੀ, ਜਿੱਥੇ ਕਿ ਮੈਂ ਤੇ ਘਰ ਦਾ ਮਾਲਕ ਹਾਂ, ਮੇਰੀ ਤਾਂ ਵੀ ਇੱਜ਼ਤ ਨਹੀਂ। ਸੋ ਉਹ ਸੋਚਦਾ ਵੀ ਚਲੋ ਕੋਈ ਗੱਲ ਨਹੀਂ ਨਾ, ਮੈਂ ਸਹਾਰਾ ਦੇ ਦਿੰਦਾ। ਇੱਕ ਦਿਨ ਉਹ ਲੜਕੀ ਜਿਹੜੀ ਹੈ ਉਹਦੇ ਸੀਰੀ ਦੀ ਘਰਵਾਲੀ ਉਹ ਇੱਕ ਦਿਨ ਸਰਦਾਰ ਦੇ ਆ ਕੇ ਪੈਰੀ ਡਿੱਗ ਜਾਂਦੀ ਹੈ ਕਿ ਮੈਨੂੰ ਆਪਣੇ ਨਾਲ ਰੱਖ ਲਓ, ਘਰ ਵਿੱਚ ਰੱਖ ਲਓ ਤੇ ਜਿਵੇਂ ਤੁਸੀਂ ਕਹੋਗੇ ਮੈਂ ਸਾਰੇ ਕੰਮ ਵੀ ਘਰ ਦੇ। ਤੋ ਸਰਬਜੀਤ ਸਿੰਘ ਉਸ ਨੂੰ ਜਵਾਬ ਦੇ ਦਿੰਦਾ ਹੈ, ਪਰ ਹੁਣ ਉਹ ਆਪਣੇ ਆਪ ਆਪਣੇ ਮੂੰਹੋਂ ਤੋਂ ਹੀ ਕਹਿ ਦਿੰਦੀ ਹੈ ਕਿ ਮੇਰੇ ਨਾਲ ਤੁਸੀਂ ਫਿਰ ਵਿਆਹ ਕਰਵਾ ਲਓ ਤੇ ਮੈਂ ਤੁਹਾਡਾ ਖਿਆਲ ਵੀ ਰੱਖਾਂਗੀ ਤੇ ਤੁਹਾਡਾ ਜਿਹੜਾ ਹੈ ਸਾਰੇ ਕੰਮ ਵੀ ਘਰ ਦੇ ਕਰਾਂਗੀ। ਤੋ ਸਰਬਜੀਤ ਸਿੰਘ ਇੱਕ ਵਾਰੀ ਤੇ ਚੁੱਪ ਕਰ ਜਾਂਦਾ ਹੈ। ਉਸ ਤੋਂ ਬਾਅਦ ਫਿਰ ਉਹ ਆਖਰਕਾਰ ਇਸ ਗੱਲ ਨੂੰ ਸੋਚਦਾ ਵੀ ਹਾਂ, ਗੱਲ ਤੇ ਠੀਕ ਹੈ ਵੀ ਸਾਰੀ ਜ਼ਮੀਨ ਜਾਇਦਾਦ ਮੇਰੇ ਨਾਂ ਹੈ, ਮੇਰੀਆਂ ਨੂੰਹਾਂ ਮੇਰੀ ਇੱਜ਼ਤ ਨਹੀਂ ਕਰਦੀਆਂ, ਸ਼ਾਇਦ ਉਹ ਇੱਜ਼ਤ ਕਰਨ ਲੱਗ ਜਾਣਗੀਆਂ। ਤੋ ਆਖਰਕਾਰ ਫਿਰ ਉਹ ਇਸ ਗੱਲ ਨੂੰ ਰਾਜੀ ਹੋ ਜਾਂਦਾ। ਕੁਝ ਕੁ ਪਿੰਡ ਦੇ ਵਿੱਚੋਂ ਕੁਝ ਸੱਜਣ ਲਏ ਜਾਂਦੇ ਨੇ ਮੋਤਬਾਰ, ਜਿਹੜੇ ਕਿ ਉਹਨਾਂ ਦੇ ਵਿਆਹ ਨੂੰ ਲੈ ਕੇ ਰਾਜੀ ਹੋ ਜਾਂਦੇ ਨੇ ਤੇ ਉਹ ਵੀ ਸੋਚਦੇ ਆ ਵੀ ਇਹਨੂੰ ਵੀ ਸਹਾਰਾ ਮਿਲ ਜਾਏਗਾ ਔਰ ਸਰਬਜੀਤ ਸਿੰਘ ਨੂੰ ਵੀ ਸਹਾਰਾ ਮਿਲ ਜਾਏਗਾ, ਕਿਉਂਕਿ ਜਿਹੜੇ ਸਰਬਜੀਤ ਸਿੰਘ ਦੇ ਦੋਸਤ ਮਿੱਤਰ ਸੀ ਆਲਮੋਸਟ ਉਹਨਾਂ ਨੂੰ ਤੇ ਪਤਾ ਹੀ ਸੀ ਸਾਰੀ ਕਹਾਣੀ ਕਿ ਸਰਬਜੀਤ ਸਿੰਘ ਦੀ ਘਰ ਦੇ ਵਿੱਚ ਹਾਲਾਤ ਕਿਹੋ ਜਿਹੇ ਨੇ, ਕਿਹੋ ਜਿਹੀ ਦੀ ਹਾਲਤ ਕਰਦੀਆਂ ਨੇ ਨੂੰਹਾਂ। ਤੋਂ ਸਾਰੇ ਰਾਜੀ ਹੋ ਜਾਂਦੇ ਨੇ ਤੇ ਸਾਰਾ ਕੁਝ ਬਿਲਕੁਲ ਗੁਪਤੋ ਗੁਪਤੀ ਚੋਰੀ ਚੋਰੀ ਜਿਹੜਾ ਹੈ ਰੱਖਿਆ ਜਾਂਦਾ। ਉਹਨਾਂ ਦੋਵਾਂ ਦਾ ਵਿਆਹ ਕਰਵਾ ਦਿੱਤਾ ਜਾਂਦਾ ਤੇ ਜਿਵੇਂ ਹੀ ਉਹ ਵਿਆਹ ਕਰਵਾ ਕੇ ਸਾਰੀਆਂ ਰਸਮਾਂ ਰੀਤੀਆਂ ਕਰਵਾਉਣ ਤੋਂ ਬਾਅਦ ਜੋ ਸਾਰੇ ਕਾਰਜ ਹੋ ਜਾਂਦੇ ਨੇ, ਉਹਦੇ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗ ਜਾਂਦਾ ਸਰਬਜੀਤ ਸਿੰਘ ਦੇ ਤੇ ਉਹਦੀਆਂ ਨੂੰਹਾਂ ਬਹੁਤ ਤਿੜਫਿੜ ਕਰਦੀਆਂ ਨੇ ਤੇ ਉਹਦੇ ਮੁੰਡੇ ਵੀ ਕਹਿ ਦਿੰਦੇ ਆ ਸਾਡੀ ਨੱਕ ਵਢਾ ਦਿੱਤੀ। ਤੇ ਜਿਵੇਂ ਹੀ ਸਰਬਜੀਤ ਸਿੰਘ ਵਿਆਹ ਕੇ ਆਪਣੇ ਘਰਵਾਲੀ ਨੂੰ ਘਰ ਲੈ ਕੇ ਆਉਂਦਾ ਹੈ, ਆਪਣੀ ਸੀਰੀ ਦੀ ਘਰਵਾਲੀ ਨੂੰ ਦੂਸਰਾ ਵਿਆਹ ਕਰਵਾ ਕੇ, ਤੇ ਉਹਦੀਆਂ ਨੂੰਹਾਂ ਬਹੁਤ ਮਾੜਾ ਚੰਗਾ ਬੋਲਦੀਆਂ ਨੇ ਕਿ ਇੱਥੋਂ ਦੂਰ ਚਲੇ ਜਾਓ, ਤੁਸੀਂ ਸਾਨੂੰ ਬੋਲਣ ਜੋਗਾ ਨਹੀਂ ਛੱਡਿਆ, ਤੁਸੀਂ ਸਾਡੀ ਇੱਜ਼ਤ ਨਹੀਂ ਰਹਿਣ ਦਿੱਤੀ। ਉਸ ਤੋਂ ਬਾਅਦ ਫਿਰ ਸਰਬਜੀਤ ਸਿੰਘ ਵੀ ਇਸ ਗੱਲ ਨੂੰ ਲੈ ਕੇ ਬਹੁਤ ਜ਼ਿਆਦਾ ਗੁੱਸੇ ਵਿੱਚ ਆ ਜਾਂਦਾ ਹੈ ਤੇ ਉਹ ਵੀ ਬਹੁਤ ਜ਼ਿਆਦਾ ਗੁੱਸੇ ਵਿੱਚ ਹੁੰਦਾ ਹੈ ਤੇ ਇਹ ਗੱਲ ਕਹਿ ਦਿੰਦਾ ਹੈ ਕਿ ਮੇਰੇ ਨਾਲ ਤੁਸੀਂ ਬਹੁਤ ਮਾੜਾ ਵਿਵਹਾਰ ਕੀਤਾ, ਦੁਰਵਿਵਹਾਰ ਕੀਤਾ ਤੇ ਤੁਸੀਂ ਮੇਰੀ ਜਿਹੜੀ ਹੈ ਬਿਲਕੁਲ ਵੀ ਇੱਜ਼ਤ ਨਹੀਂ ਕੀਤੀ। ਹੁਣ ਉਹ ਆਪਣੀ ਨਵੀਂ ਘਰਵਾਲੀ ਨੂੰ ਜਿਹੜਾ ਹੈ ਇਸ ਗੱਲ ਤੋਂ ਬਿਲਕੁਲ ਜਾਣੂ ਕਰਵਾ ਦਿੰਦਾ ਕਿ ਇਹੋ ਜਿਹੇ ਹਾਲਾਤ ਸਨ, ਇਸ ਕਰਕੇ ਇਸ ਘਰ ਦੇ ਵਿੱਚ ਤੇਰਾ ਰਹਿਣਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੈ। ਤੇ ਫਿਰ ਉਹ ਗੁੱਸੇ ਵਿੱਚ ਆਉਂਦਾ ਹੈ, ਸਰਬਜੀਤ ਸਿੰਘ ਆਪਣੇ ਮੁੰਡਿਆਂ ਨੂੰ ਕਹਿ ਦਿੰਦਾ ਕਿ ਸਾਰੀ ਜ਼ਮੀਨ ਵੀ ਮੇਰੇ ਨਾਮ ਹੈ ਤੇ ਸਾਰਾ ਘਰ ਵੀ ਮੇਰੇ ਨਾਮ ਹੈ, ਮੈਂ ਇਸ ਘਰ ਨੂੰ ਛੱਡ ਕੇ ਨਹੀਂ ਜਾਵਾਂਗਾ, ਤੁਸੀਂ ਜਾ ਸਕਦੇ ਹੋ, ਤੁਹਾਨੂੰ ਕੋਈ ਬਹੁਤੀ ਪ੍ਰੋਬਲਮ ਹੈ ਤੁਸੀਂ ਜਾਓ। ਜਦੋਂ ਇਸ ਘਰ ਦੇ ਵਿੱਚ ਮੇਰੀ ਬੇਕਦਰੀ ਹੁੰਦੀ ਸੀ, ਇਸ ਘਰ ਦੇ ਵਿੱਚ ਮੈਨੂੰ ਕੋਈ ਪੁੱਛਦਾ ਨਹੀਂ ਸੀ, ਉਦੋਂ ਤੁਸੀਂ ਨਹੀਂ ਬੋਲੀਆਂ। ਆਪਣੀਆਂ ਨੂੰਹਾਂ ਨੂੰ ਕਹਿੰਦਾ ਹੈ ਤੇ ਆਪਣੇ ਪੁੱਤਰਾਂ ਨੂੰ ਕਹਿੰਦਾ ਕਿ ਅੱਜ ਤੁਸੀਂ ਵੱਡੇ ਹੋ ਗਏ ਕਿ ਅੱਜ ਤੁਹਾਡੀ ਨੱਕ ਵੱਢੀ ਗਈ ਤੇ ਤੁਹਾਡੇ ਪਿਤਾ ਦੀ ਜਦੋਂ ਬੇਕਦਰੀ ਹੁੰਦੀ ਸੀ ਉਦੋਂ ਤੁਹਾਡੀ ਨੱਕ ਨਹੀਂ ਵੱਢੀ ਗਈ। ਤੇ ਸੂਬਾ ਜਿਹੜਾ ਹੈ ਤੇ ਸਰਬਜੀਤ ਸਿੰਘ ਜਿਹੜਾ ਹੈ ਉਹ ਬਹੁਤ ਗੁੱਸੇ ਦੇ ਵਿੱਚ ਆਉਂਦਾ ਹੈ ਤੇ ਉਹਦੇ ਪੁੱਤਰਾਂ ਨੂੰ ਵੀ ਥੋੜ੍ਹੀ ਬਹੁਤੀ ਅਕਲ ਆਉਂਦੀ ਹੈ ਤੇ ਉਹਦੀਆਂ ਨੂੰਹਾਂ ਵੀ ਚੁੱਪ ਕਰ ਜਾਂਦੀਆਂ ਨੇ। ਉਹਨਾਂ ਨੂੰ ਕੀਤੇ ਤੇ ਬਹੁਤ ਪਛਤਾਵਾ ਹੁੰਦਾ ਹੈ ਤੇ ਸਰਬਜੀਤ ਸਿੰਘ ਕਹਿੰਦਾ ਜੇ ਰਹਿਣਾ ਹੈ ਤਾਂ ਘਰ ਦੇ ਵਿੱਚ ਇੱਕ ਕੱਚਾ ਘਰ ਹੈ, ਉੱਥੇ ਆਪਣਾ ਟਾਈਮ ਪਾਸ ਕਰੋ, ਰਹੀ ਜਾਓ ਤੇ ਸਾਰੇ ਕਾਸੇ ਦਾ ਮਾਲਕ ਮੈਂ, ਇੱਥੋਂ ਵਾਪਸ ਚਲੇ ਜਾਓ, ਇੱਥੋਂ ਬਾਹਰ ਨਿਕਲ ਜਾਓ, ਮੇਰੇ ਘਰ ਦੇ ਵਿੱਚੋਂ ਦੂਰ ਹੋ ਜਾਓ। ਹੁਣ ਉਹਦੇ ਪੁੱਤਰ ਵੀ ਜਿਹੜੇ ਨੇ ਇੱਕ ਦੂਜੇ ਵੱਲ ਵੇਖਦੇ ਨੇ, ਨੂੰਹਾਂ ਵੀ ਵੇਖਦੀਆਂ ਨੇ। ਉਸ ਤੋਂ ਬਾਅਦ ਫਿਰ ਉਹ ਆਪਣੀ ਨਵੀਂ ਘਰਵਾਲੀ ਨੂੰ ਅੰਦਰ ਲੈ ਕੇ ਜਾਂਦਾ ਹੈ, ਸਾਰਾ ਕੁਝ ਜਿਹੜਾ ਹੈ ਉਸ ਨੂੰ ਦੱਸਦਾ ਹੈ। ਉਸ ਤੋਂ ਬਾਅਦ ਕੁਝ ਦਿਨ ਇਸੇ ਤਰ੍ਹਾਂ ਲੰਘਦੇ ਨੇ ਚੁੱਪ ਚਪੀਤੇ ਘਰ ਦੇ ਵਿੱਚ, ਮੁੰਡੇ ਵੀ ਉਸੇ ਤਰ੍ਹਾਂ ਰਹੀ ਜਾਂਦੇ ਨੇ ਤੇ ਨੂੰਹਾਂ ਵੀ ਰਹੀ ਜਾਂਦੀਆਂ ਨੇ। ਤੇ ਪੱਚੀ ਕਿੱਲੇ ਜ਼ਮੀਨ ਜਿਹੜੀ ਹੈ ਉਹ ਇੱਕ ਮੁਰੱਬਾ ਜ਼ਮੀਨ ਦਾ ਆਪਣੇ ਘਰਵਾਲੀ ਦੇ ਨਾਮ ਲਗਵਾ ਦਿੰਦਾ ਹੈ, ਘਰ ਵੀ ਸਾਰਾ ਆਪਣੇ ਘਰਵਾਲੀ ਦੇ ਨਾਮ ਲਗਵਾ ਦਿੰਦਾ ਤੇ ਕੁਝ ਇੱਕ ਮੁਰੱਬਾ ਜ਼ਮੀਨ ਦਾ ਬਚਦਾ ਉਹ ਆਪ ਖੁਦ ਆਪਣੇ ਨਾਮ ਹੀ ਰੱਖਦਾ ਤੇ ਉਹਦੇ ਵਿੱਚ ਲਿਖ ਦਿੰਦਾ ਵੀ ਇਸ ਜ਼ਮੀਨ ਦੇ ਵਿੱਚੋਂ ਮੇਰੇ ਪੁੱਤਰਾਂ ਦਾ ਹਿੱਸਾ ਮੇਰੇ ਮਰਨ ਤੋਂ ਬਾਅਦ ਹੈ ਤੇ ਇਹ ਸਾਰਾ ਘਰ ਤੇ ਅੱਧੀ ਜ਼ਮੀਨ ਮੇਰੇ ਘਰਵਾਲੀ ਦੇ ਨਾਮ ਰਹੇਗੀ। ਤੋਂ ਇਸ ਤਰ੍ਹਾਂ ਸਮਾਂ ਲੰਘੀ ਜਾਂਦਾ ਹੈ। ਕਹਿਣ ਤੋਂ ਭਾਵ ਕਿ ਉਸਦੇ ਪੁੱਤਰਾਂ ਨੇ ਜੋ ਕੀਤਾ, ਆਪਣੀਆਂ ਵਹੁਟੀਆਂ ਦੇ ਮਗਰ ਲੱਗ ਕੇ ਉਹਦੀਆਂ ਨੂੰਹਾਂ ਨੇ ਜੋ ਕੀਤਾ, ਉਹਦਾ ਫਲ ਅੱਜ ਉਹਨਾਂ ਨੂੰ ਇਸ ਤਰ੍ਹਾਂ ਮਿਲਿਆ। ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਕਦੇ ਕਿਸੇ ਨੂੰ ਇੰਨਾ ਵੀ ਤੰਗ ਨਾ ਕਰੀਏ ਕਿ ਅਸੀਂ ਆਪ ਹੀ ਆਪਣੇ ਪੈਰ ਤੇ ਕੁਲਹਾੜੀ ਮਾਰ ਲਈਏ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਨਵੀਂ ਸਟੋਰੀ ਦੇ ਨਾਲ, ਤਦ ਤੱਕ ਲਈ ਧੰਨਵਾਦ।